मेरी गाड़ी के मगर आके कहते मुझे इन्फॉर्मे इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। कहते मुझे इन्फॉर्मेशन मिली है स्टील सिल्वर के ਥੱਲੇ डेढ़ टन तांबा लोड है। ये इनने मोबाइल भी मेरा ले लिया। कहते साहब के पास चलो, साहब ने चेक करना।
ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ।
ਪੈਸੇ ਮੰਗਦੇ?
ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਹਿੰਦੇ ਕੋਈ ਪੁੱਛ ਲਓ, ਐਵੀਡੈਂਸ ਦਿਖਾ ਦਿਓ ਕਿਹੜੇ ਪੈਸੇ ਮੰਗਦੇ। ਹੁਣ ਜਿਹਨੂੰ ਅਸੀਂ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਿ ਦੂਗਾ।
ਇਨਫੋਰਮੇਸ਼ਨ ਦਿੱਤੀ ਆ।
ਚਾਰ ਭਾਈ
ਦੱਸੋ, ਸਰਕਾਰੀ ਬੰਦੇ ਦਾ ਟਾਈਮ ਖਰਾਬ ਕੀਤਾ।
ਜੇ ਉਹ ਗੱਡੀ ਦਾ ਡੇਢ ਟਨ ਤਾਂਬਾ ਨਿਕਲਦਾ, ਉਹਦਾ ਪਰਚਾ ਵੀ ਦਿਓ, ਉਹਨੂੰ ਅਰੈਸਟ ਵੀ ਕਰੋ।
ਹਾਂਜੀ ਭਾਜੀ, ਕੀ ਮਸਲਾ ਸਾਰਾ ਜੀ ਭਾਜੀ ਦੱਸੋ।
ਦੱਸ ਸਰ, ਤੁਹਾਡੇ ਤੇ ਐਲੀਗੇਸ਼ਨ ਲੱਗਦਾ ਤੁਸੀਂ ਪੈਸੇ ਮੰਗ ਰਹੇ ਜੇ ਸਰ।
ਸਰ, ਕੀ ਮਾਮਲਾ ਕੀ ਹੈਗਾ ਸਰ, ਦੱਸਿਓ ਮਾੜਾ ਜਿਹਾ।
ਯਾਰ, ਆਪਣੇ ਏਟੀਸੀ ਸਾਹਿਬ ਆ ਮਨੀਸ਼ ਗੁਪਤਾ ਜੀ, ਤੇ ਦਫ਼ਤਰ ਆ ਕੇ ਤੋਂ ਕਨਫਰਮ ਕਰ ਸਕਦੇ। ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ। ਗੱਲ ਸਿਰਫ ਇਹੀ ਆ।
ਪੈਸੇ ਮੰਗਦੇ?
ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਹਿੰਦੇ ਕੋਈ ਪੁੱਛ ਲਓ, ਐਵੀਡੈਂਸ ਦਿਖਾ ਦਿਓ ਕਿਹੜੇ ਪੈਸੇ ਮੰਗਦੇ। ਹੁਣ ਜਿਹਨੂੰ ਅਸੀਂ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਿ ਦੂਗਾ ਪੈਸੇ ਮੰਗਦੇ ਆ।
ਗੱਡੀ ਕੀ ਸਟਾਰ ਦੱਸੀ ਕਿਉਂ?
ਇਹਦੇ ਕੋਲ ਬਿਨਾਂ ਬਿੱਲ ਤੋਂ ਗੱਡੀ ਆ।
ਤੁਸੀਂ ਕਿਸ ਡਿਪਾਰਟਮੈਂਟ ਤੋਂ ਜੀ?
ਉਹ ਕਹਿੰਦੇ ਕਬਾੜ।
ਮੈਂ GST ਡਿਪਾਰਟਮੈਂਟ ਤੋਂ।
ਤੁਸੀਂ ਅੱਛਾ ਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ।
ਤੇ
ਬਾਕੀ ਤੁਸੀਂ ਜਾਣਕਾਰੀ ਭਾਜੀ ਆਪਣੇ ਏਟੀ ਸਾਹਿਬ ਮਹੇਸ਼ ਗੁਪਤਾ ਜੀ, ਉਹਨਾਂ ਕੋਲ ਆ ਕੇ ਲੈ ਸਕਦੇ। ਮੈਂ ਬਾਈਟ ਦੇਣ ਲਈ ਕੰਪੀਟੈਂਟ ਨਹੀਂ ਹੈਗਾ। ਇਹਨੂੰ ਕੰਮ ਕਰਨ ਦਿਓ।
ਇਹ ਸਮਾਨ ਕੀ ਲੈ ਕੇ ਜਾ ਰਹੇ ਸੀ ਇੱਥੇ?
ਸਰ, ਕੋਈ ਸਮਾਨ ਕੀ ਨਿਕਲਿਆ ਗੱਡੀ ਚੋਂ, ਕੋਈ ਦੱਸ ਸਕਦੇ ਜੇ?
ਬਿੱਲ ਦੱਸਿਆ ਜਾਵੇ।
ਉਹ ਬਿੱਲ ਤੇ ਹੈ ਨਹੀਂ ਇਹਦੇ ਕੋਲ, ਉਹ ਤੇ ਮੈਂ ਦੱਸਣ ਡਿਆ ਤੁਹਾਨੂੰ।
ਨਹੀਂ ਨਹੀਂ, ਗੱਡੀ 'ਚ ਕੀ ਸਮਾਨ ਕੀ?
ਸਟੀਲ ਸਕ੍ਰੈਪ ਹੈ ਭਾਜੀ। ਇਹੀ ਤੇ ਮੈਂ ਤੁਹਾਨੂੰ ਬੇਨਤੀ ਕਰਨ ਡਿਆ ਵੀ ਹੈ ਨਹੀਂ ਇਹ ਬਿੱਲ, ਕਿੰਨੀ ਵਾਰੀ ਤੇ ਕਹਿ ਦਿੱਤਾ।
ਨਹੀਂ ਨਹੀਂ, ਗੱਡੀ 'ਚ ਸਮਾਨ ਕੀ ਕਬਾੜ?
ਇਹ ਸਾਰਾ ਸਮਾਨ ਖੋਲਤਾ ਵਾ, ਸਾਨੂੰ ਡੇਢ ਟਨ ਤਾਂਬਾ ਵਿਖਾਣ।
ਬੋਰੇ ਪਾੜ ਕੇ ਲੁੱਟਦੇ, ਬੋਰੇ ਪਾੜ ਕੇ ਲੁੱਟਦੇ।
ਇਹ ਅੱਜ ਕੀ ਨਾਂ ਜੀ ਤੁਹਾਡਾ?
ਕੀ ਹੋਇਆ ਹੋਇਆ ਕੀ ਆ?
मेरा अवधेश कुमार।
ਆਟੋ ਤੁਹਾਡਾ ਹੈ ਜੀ?
हाँ जी।
ਕੀ ਹੈ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के मगर आके कहते मुझे इन्फॉर्मे इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ डेढ़ टन तांबा लोड है। तो मैंने कहा सर, ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, जे नहीं निकले ਤੁਹਾਡੀ ਗੱਡੀ वापस कर देंगे। तो मैं इन्हों ਕੋਲ ਗੱਡੀ ले आए। अब ये कह रहे दफ्तर चलो, ग- दफ्तर। तो मैं इन्हों के सामने चेक कराती ਗੱਡੀ।
ਔਰ ਉਹ ਕੀ ਕਹਿੰਦਾ ਤੁਹਾਨੂੰ ਚੱਲਦਾ?
ਦੱਸੋ ਕੀ ਕਿਆ ਮੰਗ?
हाँ।
आपसे पैसों की मांग की है?
हाँ, दस हजार की।
किस किसने मांगे थे?
ए, जो जिन्होंने गाड़ी रोकी थी, जो कहते थे मुका दिए। मैं मैं कहा मैं कादा मुका दिए, मेरे पास है ही कुछ नहीं, मेरे पास डे- डेढ़ टन तांबा है ही नहीं, मैं कादा मुकाना।
अभी कुछ निकला आपकी गाड़ी से?
ਭਾਈ, ਸਾਰਾ ਸਮਾਨ ਤੇ ਖੋਲਤਾ।
नहीं है ही नहीं, सामने है, सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਤੇ ਖੋਲਤਾ ਡੇਢ ਟਨ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਸ ਦੇ ਖਿਲਾਫ। ਉਹਦੇ ਚ amritsar ਕਮਿਸ਼ਨਰੇਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਇੱਕ ਕਿਲੋ ਜਿਹੜੀ ਹੀਰੋਇਨ ਹੈ ਉਹ ਬਰਾਮਦ ਕੀਤੀ ਹੈ ਔਰ ਇੱਕ ਬੜਾ ਪੁਰਾਣਾ ਸਮਗਲਰ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ, ਉਹ ਗ੍ਰਿਫਤਾਰ ਕੀਤਾ ਹੈ। ਸੁੱਚਾ ਸਿੰਘ ਸਨ of Dalip Singh, ਪਿੰਡ ਖਾਨਵਾਲ, ਪੀਐਸ ajnala, amritsar ਰੂਰਲ। ਇਹ ਅਹ, ਇੱਕ ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈਗਾ ਥਾਣੇ ਅਜਨਾਲੇ ਦਾ, ਜਿਸ 'ਚ ਇਹਦੀ ਸਿਸਟਰ ਤੇ ਇਹਨਾਂ ਦਾ ਇੱਕ ਗੁਆਂਢੀ ਗੋਪੀ, ਉਹ ਵੀ ਅਹ, ਗ੍ਰਿਫਤਾਰ ਹੋਏ ਆ। ਉਦੋਂ ਚਾਰ ਕਿਲੋ ਹੀਰੋਇਨ ਦਾ ਉਹ ਮੁਕੱਦਮਾ ਦਰਜ ਸੀ ਇਹ ਔਰ ਇਹ ਬੰਦਾ ਉਸ 'ਚ ਭਗੌੜਾ ਸੀ ਸੁੱਚਾ ਸਿੰਘ। ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ ਤੇ ਇੱਕ ਲੱਖ ਰੁਪਈਆ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ, ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਹਾਂ। ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਸਨੈਚਿੰਗ ਦਾ, ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦਰਜ ਨੇ। ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਅ, ਵੱਡਾ ਡਰੱਗ ਸਮਗਲਰ ਬਣ ਗਿਆ ਭਗੌੜਾ ਹੋਣ ਤੋਂ ਬਾਅਦ। ਔਰ ਇਹਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ, ਜਿੱਥੇ ਇਹ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ। ਤੋਂ ਅਗਲੀ ਜਿਹੜੀ ਤਫਤੀਸ਼ ਉਹ ਜਾਰੀ।